ਸਰਕਾਰੀ ਹੈਗਾ ਕੁੜੀਆਂ ਦਾ ਕਾਲਜ ਦੀ ਜਿਹੜੀ ਆ ਹੈਗੇ ਗਰਾਊਂਡ ਆ, ਉਹ ਆਮ ਆਦਮੀ ਪਾਰਟੀ ਪਾਰਕਿੰਗ ਨੂੰ ਲੈ ਕੇ ਐਕਵਾਇਰ ਕਰ ਰਹੀ ਹੈ ਜ਼ਮੀਨ, ਜਿਹਨੂੰ ਲੈ ਕੇ ਕੱਲ ਕੁੜੀਆਂ ਕੱਲ ਡੀਸੀ ਦਫ਼ਤਰ ਲੈ ਕੇ ਆਈਆਂ ਸੀਗੀਆਂ, ਉੱਥੇ ਆਪਣੇ ਅ, ਸਾਰੇ ਇਕੱਠੇ ਹੋਏ ਸੀਗੇ। ਉਹਨਾਂ ਦਾ ਕਿਤੇ ਨਾ ਕਿਤੇ ਮਨਾਂ ਦੇ ਵਿੱਚ ਰੋਸ ਆ ਕਿ ਜਿਹੜੇ ਆਪੋਜੀਸ਼ਨ, ਜਿਹੜੇ ਅਕਾਲੀ ਦਲ ਆ ਭਾਵੇਂ ਕਾਂਗਰਸ ਆ, ਉਹ ਉਹਨਾਂ ਉਹਨਾਂ ਦਾ ਜਿਹੜਾ ਮੁੱਦਾ ਆ ਉਹ ਨਹੀਂ ਉਠਾ ਰਹੀਆਂ, ਉਹਨਾਂ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ।
ਮੈਂ ਤਾਂ ਆਲਰੇਡੀ ਮੁੱਦਾ ਚੱਕ ਚੁੱਕਾ, ਮੈਂ ਤਾਂ ਉਹਨਾਂ ਦੇ ਹੱਕ 'ਚ ਬੋਲਿਆ ਹੋਇਆ। ਤੁਸੀਂ ਦੇਖੋ ਤਾਂ ਸਹੀ ਮੇਰਾ, ਮੈਂ ਤਾਂ ਅੱਜ ਸਵੇਰ ਦਾ ਉਹਨਾਂ ਦੇ ਹੱਕ 'ਚ ਬੋਲ ਚੁੱਕਾ ਔਰ ਕਹਿ ਚੁੱਕਾ ਕਿ ਇਹ ਨਜਾਇਜ਼ ਹੈਗਾ, ਗਲਤ ਹੈਗਾ, ਔਰ ਜਿਹੜੇ ਬੰਦੇ ਉਹਦੇ ਕਬਜ਼ਾ ਕਰਨਾ ਚਾਹੁੰਦੇ ਹੈਗੇ ਆ ਔਰ ਜਿਹੜੇ ਬੰਦੇ ਜਿਹੜਾ ਹੈਗਾ ਵਾ ਲੈਂਡ ਯੂਜ਼ ਚੇਂਜ ਕਰ ਰਹੇ, ਉਹਨਾਂ ਦਾ ਪਰਚਾ ਦਰਜ ਹੋਣਾ ਚਾਹੀਦਾ। ਔਰ ਸਾਡੀਆਂ ਧੀਆਂ ਭੈਣਾਂ, ਕਿਉਂਕਿ ਤੇ ਹੋਸਟਲ ਵੀ ਵਿੱਚ ਹੈਗਾ ਵਾ, ਉਹਨਾਂ ਦੀ ਇੱਜ਼ਤ ਸਟੇਕ ਤੇ ਹੈਗੀ ਹੈ, ਉਹਨਾਂ ਦੀ ਜਿਹੜੀ ਹੈਗਾ ਕਿਰਦਾਰ ਸਟੇਕ ਤੇ ਹੈਗਾ ਵਿਚਾਰੀਆਂ ਦਾ, ਉਹਨਾਂ ਦੀ ਇੱਜ਼ਤ ਕੌਣ ਬਚਾਊਗਾ, ਉਹਨਾਂ ਵਿੱਚ ਕੌਣ ਲੜਾਈ ਲੜੂਗਾ? ਮੈਂ ਦੱਸਦਾ, ਕੋਈ ਨਹੀਂ ਆਊਗਾ ਤਾਂ ਮੈਂ ਲੜਾਈ ਲੜ ਰਿਹਾ ਹੈਗਾ। ਮੇਰੇ ਪਿਤਾ ਜੀ ਜਿਹੜੇ ਹੈਗੇ, ਮੇਰੇ ਦਾਦਾ ਜੀ, ਉਹ ਸ਼੍ਰੋਮਣੀ ਅਕਾਲੀ ਦਲ ਜੁੜੇ ਰਹੇ, ਉੱਨੀ ਸੌ ਵੀਹ ਤੋਂ ਜੁੜੇ ਰਹੇ ਹੈਗੇ, ਕੋਈ ਨਵੀਂ ਗੱਲ ਨਹੀਂ ਹੈਗੀ। ਅਸੀਂ ਸਾਰੇ ਸਾਰੇ ਜਿਹੜਾ ਪਰਿਵਾਰ ਹੈਗਾ, ਅਸੀਂ ਸੇਵਾ ਕਰਦੇ ਰਹੇ ਹਾਂ, ਸੇਵਾ ਦੇ ਜੇਲ੍ਹਾਂ ਵੀ ਕੱਟੀਆਂ ਹੈਗੀਆਂ ਨੇ ਸਾਡੇ ਫਾਦਰ ਨੇ, ਸਾਡੇ ਦਾਦਾ ਜੀ ਨੇ, ਠੀਕ ਹੈ ਨਾ। ਸੋ ਇਹ ਪਰਿਵਾਰ ਜਿਹੜਾ ਸਿਆਸਤ ਦੇ ਵਿੱਚ ਮੈਂ ਨਹੀਂ ਸੀਗਾ, ਨਾ ਮੈਂ ਸਿਆਸਤਦਾਨ ਬਣਿਆ ਹੈਗਾ, ਅੱਜ ਵੀ ਮੈਂ ਸਿਆਸਤਦਾਨ ਨਹੀਂ ਹੈਗਾ, ਪਰ ਇਹ ਹੈ ਕਿ ਹੁਣ ਵੱਡੇ ਪਰਿਵਾਰ ਚਲੇ ਗਏ। ਪਹਿਲੇ ਮੇਰਾ ਪਰਿਵਾਰ ਸੀ ਕਚਹਿਰੀ ਦਾ ਪਰਿਵਾਰ, ਅੱਜ ਮੇਰਾ ਵੱਡਾ ਪਰਿਵਾਰ ਮਿਲ ਗਿਆ। ਅੱਜ ਮੇਰਾ ਜਿਹੜਾ ਹੈਗਾ ਇੱਕ ਲੱਖ ਤੇ ਚੁਹੱਤਰ ਹਜ਼ਾਰ ਬੰਦਿਆਂ ਦਾ ਸਾਡਾ ਪਰਿਵਾਰ ਹੈਗਾ।
ਕੰਪੀਟੀਸ਼ਨ ਜੇ ਆਪਾਂ ਗੱਲ ਕਰੀਏ, ਕਾਂਗਰਸ ਵੱਲੋਂ ਭਾਰਤ ਭੂਸ਼ਣ ਆਸ਼ੂ, ਆਮ ਆਦਮੀ ਪਾਰਟੀ ਵੱਲੋਂ।
ਆ ਆ ਆ ਗੱਲਾਂ ਨਾ ਕਰੋ, ਕੋਈ ਕੰਪੀਟੀਸ਼ਨ ਨਹੀਂ ਹੈਗਾ। ਮੇਰਾ ਚੋਰਾਂ ਠੱਗਾਂ ਨਾਲ ਤੁਸੀਂ ਮੇਰੀ ਕਿਉਂ ਬਰਾਬਰੀ ਕਰਦੇ ਪਏ? ਮੈਂ ਤੁਹਾਡੇ ਮੀਡੀਆ ਤੇ ਹੈਰਾਨ ਆ ਯਾਰ। ਤੁਸੀਂ ਜਿਹੜੇ ਬੰਦਿਆਂ ਦੇ ਖਿਲਾਫ ਮੁਕੱਦਮੇ ਦਰਜ ਹੋਣ, ਜਿਹੜੇ ਇੱਥੋਂ ਦੇ ਭਗੌੜੇ ਹੋਣ, ਆਪਾਂ ਉਹਨਾਂ ਨੂੰ ਉਹ ਬੰਦਿਆਂ ਦੀ ਛਵੀ ਨਾਲ ਮਿਲਾ ਰਹੇ ਹਾਂ ਜਿਹੜੇ ਬੰਦਿਆਂ ਦੀ ਜ਼ਿੰਦਗੀ ਸਾਫ਼ ਸੁਥਰੀ ਰਹੀ ਹੈ। ਕਿਹਦੀ ਗੱਲ ਕਰਦੇ ਹਾਂ ਆਪਾਂ? ਭਾਰਤ ਭੂਸ਼ਣ ਆਸ਼ੂ ਦੀ ਗੱਲ ਕਰ ਰਹੇ ਹਾਂ। ਮੈਂ ਹੀ ਉਹਦਾ ਵਕੀਲ ਰਿਹਾ, ਮੈਨੂੰ ਪਤਾ ਉਹਦੇ ਵਿੱਚ ਕੀ ਹੈਗਾ ਕੀ ਨਹੀਂ ਹੈਗਾ। ਠੀਕ ਹੈ, ਬਰੀ ਕਰਾ ਤਾਂ ਅੱਡ ਗੱਲ ਹੈਗੀ ਹੈ। ਦੂਜੇ ਬੰਦੇ ਨੂੰ ਕਿਉਂ ਛੱਡ ਗਏ ਹੋ? ਜਿਹੜੇ ਲੁਧਿਆਣਾ ਲੁੱਟ ਕੇ ਲੈ ਗਿਆ, ਉਹਨੂੰ ਕਿਉਂ ਛੱਡਦੇ ਹੋ ਤੁਸੀਂ? ਗੱਲ ਕਰੋ ਪੂਰੀ ਗੱਲ, ਤੁਹਾਡੀ ਰਿਪੋਰਟਿੰਗ ਨਾ, ਕਿਉਂਕਿ ਤੁਸੀਂ ਲੋਕਾਂ ਦਾ ਫੇਸ ਹੋ। ਤੁਸੀਂ ਲੋਕ ਜਿਹੜੇ ਨਾ, ਤੁਹਾਡੀ ਬਸ ਸਾਡੀਆਂ ਮੇਰੇ ਅਕੋਰਡਿੰਗਲੀ ਤੁਸੀਂ ਸਾਡੇ ਤੋਂ ਬਹੁਤ ਉੱਤੇ ਹੋ, ਕਿਉਂਕਿ ਤੁਸੀਂ ਸੱਚ ਦਿਖਾਉਣਾ ਹੈ। ਅਗਰ ਤੁਸੀਂ ਸੱਚ ਨਹੀਂ ਨਾ ਦਿਖਾਓਗੇ, ਆਪਾਂ ਲੁਕੋ ਲਾਂਗੇ ਸੱਚ, ਤਾਂ public ਨੂੰ ਪਤਾ ਨਹੀਂ ਲੱਗਣਾ। ਪਰ ਸਾਨੂੰ ਮਾਣ ਹੈ ਤੁਹਾਡੇ ਤੇ, ਜਿਹੜੀ ਸਰਕਾਰ ਦੀਆਂ ਨਾਕਾਮੀਆਂ ਹੈਗੀਆਂ ਨੇ ਔਰ ਜਿਹੜੀ ਸਰਕਾਰ ਦਾ ਲੋਕੀ ਜਿਹੜੇ ਦੱਸਦੇ ਆ ਕਿ ਲੱਖਾਂ ਕਰੋੜ ਰੁਪਇਆ ਖਾ ਗਈ, ਔਰ ਜਿਹੜਾ ਕੈਂਡੀਡੇਟ ਹੈਗਾ ਕਰਾਊਨ ਘਿਓ ਦਾ ਜਿਹੜਾ ਮਾਲਕ ਦਾ ਮੁੰਡਾ, ਉਹ ਕਿੰਨੇ ਖਾ ਗਿਆ, ਹੈਂਪਟਨ ਹੋਮਸ ਕਿੰਨੇ ਚਲੇ ਗਿਆ, ਤੁਹਾਨੂੰ ਪਤਾ ਹੀ ਹੈ ਨਾ ਸਾਰਾ।
ਦੋਸਤੋ, ਲੁਧਿਆਣਾ ਹਲਕਾ ਪੱਛਮੀ ਦੇ ਵਿੱਚ ਚੋਣਾਂ ਦਾ ਆਗਾਜ਼ ਹੋ ਚੁੱਕਿਆ, ਜਿਮਨੀ ਚੋਣਾਂ ਦਾ ਆਗਾ- ਆਗਾਜ਼ ਹੋ ਚੁੱਕਿਆ ਆ। ਉੱਨੀ ਜੂਨ ਨੂੰ ਵੋਟਾਂ ਨੇ। ਸਾਡੇ ਨਾਲ ਅਕਾਲੀ ਦਲ ਤੋਂ ਉਮੀਦਵਾਰ ਪਰਉਪਕਾਰ ਸਿੰਘ ਘੁੰਮਣ ਜੀ ਮੌਜੂਦ ਨੇ। ਅਸੀਂ ਗੱਲਬਾਤ ਕਰਦੇ ਹਾਂ ਉਹਨਾਂ ਨਾਲ, ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਜਿਹੜਾ ਚੋਣ ਪ੍ਰਚਾਰ ਆ ਕਿਵੇਂ ਦਾ ਚੱਲਦਾ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਆਪਣਾ ਚੋਣ ਪ੍ਰਚਾਰ ਸਰ ਕਿਵੇਂ ਚੱਲ ਰਿਹਾ?
ਠੀਕ ਚੱਲ ਰਿਹਾ, ਬਹੁਤ ਵਧੀਆ, ਬੜੀ ਵਾਹਿਗੁਰੂ ਦੀ ਕਿਰਪਾ ਹੈਗੀ ਹੈ, ਈਸ਼ਵਰ ਦੀ ਮਿਹਰ ਹੈਗੀ ਹੈ। ਤੁਸੀਂ ਨਾਲ ਹੀ ਹੋ, ਤੁਸੀਂ ਦੇਖ ਰਹੇ ਹੋ ਲੋਕਾਂ ਦੀ ਸੰਗਤ ਦਾ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਮੇਰੇ ਪਰਿਵਾਰ ਦਾ, ਕਿਉਂਕਿ ਮੇਰੇ ਵੱਲੋਂ ਤਾਂ ਇਹ ਵੋਟਰ ਨਹੀਂ ਹੈਗੇ, ਮੇਰਾ ਪਰਿਵਾਰ ਹੈ ਔਰ ਮੇਰਾ ਪਰਿਵਾਰ ਦੇ ਵਿੱਚ ਹਰ ਮੈਂਬਰ ਜਿਹੜਾ ਹੈਗਾ ਉਹ ਮੇਰੀ ਮਦਦ ਕਰ ਰਿਹਾ ਔਰ ਪੂਰੀ ਮਿਹਨਤ ਕਰ ਰਿਹਾ।
ਸਰ ਸਰ, ਗੱਲ ਕਰੀਏ ਤੁਹਾਡੇ ਆਪਣੇ ਆਪਣੇ ਫੈਮਿਲੀ ਦੇ, ਤੁਹਾਡੇ ਜਿਹੜੇ ਫਾਦਰ ਸਾਹਿਬ ਸੀਗੇ ਉਹ ਵੀ ਅਕਾਲੀ ਦਲ ਦੇ ਨਾਲ ਜੁੜੇ ਹੋਏ ਸੀਗੇ, ਇੱਕ ਆਪਣੇ ਹੈਗਾ ਪੰਥਕ ਵਕੀਲ ਸੀਗੇ। ਤੁਸੀਂ ਵੀ ਮਤਲਬ ਅ, ਤਿੰਨ ਵਾਰ ਦੇ ਬਾਰ ਐਸੋਸੀਏਸ਼ਨ ਦੇ ਰਹੇ ਹੋ ਹੈਗੇ ਪ੍ਰਧਾਨ ਹੈਗੇ ਲੁਧਿਆਣੇ ਦੇ। ਉਸ ਤੋਂ ਬਾਅਦ ਹੈਗਾ ਚੰਡੀਗੜ੍ਹ ਅ, ਦੇ ਜਿਹੜੀ ਬਾਰ ਐਸੋਸੀਏਸ਼ਨ ਆ, ਤੁਸੀਂ ਉਹਨਾਂ ਦੇ ਮੈਂਬਰ ਰਹੇ ਹੋ। ਉਸ ਤੋਂ ਬਾਅਦ ਸਰ ਜੇ ਆਪਾਂ ਗੱਲ ਕਰੀਏ ਅਦਾਲਤਾਂ ਤੋਂ ਨਿਕਲ ਕੇ ਹੁਣ ਲੋਕਾਂ ਦੇ ਵਿੱਚ ਤੁਸੀਂ ਹੈਗੇ ਵਿਚਰ ਰਹੇ ਹੋ, ਸਰ ਕਿੰਨਾ ਕੁ ਔਖਾ?
ਕੋਈ ਔਖਾ ਨਹੀਂ ਹੈਗਾ। ਮੈਂ ਤੁਹਾਨੂੰ ਪਹਿਲੇ ਕਿਹਾ, ਮੇਰਾ ਪਰਿਵਾਰ ਹੈਗਾ। ਮੇਰੇ ਪਿਤਾ ਜੀ ਜਿਹੜੇ ਹੈਗੇ, ਮੇਰੇ ਦਾਦਾ ਜੀ, ਉਹ ਸ਼੍ਰੋਮਣੀ ਅਕਾਲੀ ਦਲ ਜੁੜੇ ਰਹੇ, ਉੱਨੀ ਸੌ ਵੀਹ ਤੋਂ ਜੁੜੇ ਰਹੇ ਹੈਗੇ, ਕੋਈ ਨਵੀਂ ਗੱਲ ਨਹੀਂ ਹੈਗੀ।
ਹੂੰ ਹੂੰ ਹਾਂ ਹਾਂ
ਅਸੀਂ ਸਾਰੇ ਸਾਰੇ ਜਿਹੜਾ ਪਰਿਵਾਰ ਹੈਗਾ, ਅਸੀਂ ਸੇਵਾ ਕਰਦੇ ਰਹੇ ਹਾਂ। ਸੇਵਾ ਦੇ ਜੇਲ੍ਹਾਂ ਵੀ ਕੱਟੀਆਂ ਹੈਗੀਆਂ ਨੇ ਸਾਡੇ ਫਾਦਰ ਨੇ, ਸਾਡੇ ਦਾਦਾ ਜੀ ਨੇ, ਠੀਕ ਹੈ ਨਾ।
ਹੂੰ ਹੂੰ
ਸੋ ਇਹ ਪਰਿਵਾਰ ਜਿਹੜਾ ਸਿਆਸਤ ਵਿੱਚ ਮੈਂ ਨਹੀਂ ਸੀਗਾ, ਨਾ ਮੈਂ ਸਿਆਸਤਦਾਨ ਬਣਿਆ ਹੈਗਾ, ਅੱਜ ਵੀ ਮੈਂ ਸਿਆਸਤਦਾਨ ਨਹੀਂ ਹੈਗਾ। ਪਰ ਇਹ ਹੈ ਕਿ ਹੁਣ ਵੱਡੇ ਪਰਿਵਾਰ ਚਲੇ ਗਏ। ਪਹਿਲੇ ਮੇਰਾ ਪਰਿਵਾਰ ਸੀ ਕਚਹਿਰੀ ਦਾ ਪਰਿਵਾਰ, ਅੱਜ ਮੇਰਾ ਵੱਡਾ ਪਰਿਵਾਰ ਮਿਲ ਗਿਆ।
ਹਾਂ
ਅੱਜ ਮੇਰਾ ਜਿਹੜਾ ਹੈਗਾ ਇੱਕ ਲੱਖ ਤੇ ਚੁਹੱਤਰ ਹਜ਼ਾਰ ਬੰਦਿਆਂ ਦਾ ਸਾਡਾ ਪਰਿਵਾਰ ਹੈਗਾ ਵਾ, ਔਰ ਇਸ ਪਰਿਵਾਰ ਜਾਣ ਨਾਲ ਮੈਨੂੰ ਬਹੁਤ ਪਿਆਰ ਮਿਲ ਰਿਹਾ ਔਰ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਅਸੀਂ ਇਹਨਾਂ ਵਿੱਚ ਬੈਠ ਕੇ ਵਿਚਰ ਰਹੇ ਹਾਂ।
ਹਾਂ ਹਾਂ ਸਰ, ਕੰਪੀਟੀਸ਼ਨ ਦੀ ਜੇ ਆਪਾਂ ਗੱਲ ਕਰੀਏ, ਕਾਂਗਰਸ ਵੱਲੋਂ ਭਾਰਤ ਭੂਸ਼ਣ ਆਸ਼ੂ, ਆਮ ਆਦਮੀ ਪਾਰਟੀ ਵੱਲੋਂ।
ਮੈਂ ਆ ਆ ਆ ਗੱਲਾਂ ਨਾ ਕਰੋ, ਕੋਈ ਕੰਪੀਟੀਸ਼ਨ ਨਹੀਂ ਹੈਗਾ। ਕੰਪੀਟੀਸ਼ਨ ਵੋਟਰਾਂ ਵਾਸਤੇ ਹੈ, ਜਿਹੜੇ ਆਪਣਿਆਂ ਨੂੰ ਇਹ ਲੋਕਾਂ ਨੂੰ ਸਾਰੇ ਪਰਿਵਾਰ ਨੂੰ ਵੋਟਰ ਮੰਨਦੇ ਆ। ਮੈਂ ਵੋਟਰ ਨਹੀਂ ਮੰਨਦਾ, ਮੈਂ ਪਰਿਵਾਰ ਮੰਨਦਾ। ਜੇ ਮੇਰਾ ਪਰਿਵਾਰ ਹੈਗਾ ਨਾ, ਇਹਨਾਂ ਦਾ ਕੀ ਕੰਪੀਟੀਸ਼ਨ ਹੈ? ਮੇਰਾ ਚੋਰਾਂ ਠੱਗਾਂ ਨਾਲ ਤੁਸੀਂ ਮੇਰੀ ਕਿਉਂ ਬਰਾਬਰੀ ਕਰਦੇ ਪਏ? ਮੈਂ ਤੁਹਾਡੇ ਮੀਡੀਆ ਤੇ ਹੈਰਾਨ ਆ ਯਾਰ। ਤੁਸੀਂ ਜਿਹੜੇ ਬੰਦਿਆਂ ਦੇ ਖਿਲਾਫ ਮੁਕੱਦਮੇ ਦਰਜ ਹੋਣ, ਜਿਹੜੇ ਇੱਥੋਂ ਦੇ ਭਗੌੜੇ ਹੋਣ, ਆਪਾਂ ਉਹਨਾਂ ਨੂੰ ਉਹ ਬੰਦਿਆਂ ਦੀ ਛਵੀ ਨਾਲ ਮਿਲਾ ਰਹੇ ਹਾਂ ਜਿਹੜੇ ਬੰਦਿਆਂ ਦੀ ਜ਼ਿੰਦਗੀ ਸਾਫ਼ ਸੁਥਰੀ ਰਹੀ ਹੈ।
ਹੂੰ ਹੂੰ
ਕਿਹਦੀ ਗੱਲ ਕਰਦੇ ਹਾਂ ਆਪਾਂ? ਭਾਰਤ ਭੂਸ਼ਣ ਆਸ਼ੂ ਦੀ ਗੱਲ ਕਰ ਰਹੇ ਹਾਂ। ਮੈਂ ਹੀ ਉਹਦਾ ਵਕੀਲ ਰਿਹਾ, ਮੈਨੂੰ ਪਤਾ ਉਹਦੇ ਵਿੱਚ ਕੀ ਹੈਗਾ ਕੀ ਨਹੀਂ ਹੈਗਾ।
ਹੂੰ
ਠੀਕ ਹੈ, ਬਰੀ ਕਰਾ ਤਾਂ ਅੱਡ ਗੱਲ ਹੈਗੀ ਹੈ, ਕੋਈ ਕਾਰਨ ਹੁੰਦੇ ਆ, ਟੈਕਨੀਕਲ ਫਾਲਟਸ ਹੁੰਦੇ ਹੈਗੇ ਆ। ਮੈਰਿਟ ਤੇ ਕਦੀ ਹੋਇਆ ਹੋਵੇ ਤਾਂ ਪਤਾ ਲੱਗੇ।
ਸਰ, ਇੱਕ ਆਖਰੀ ਇੱਕ ਸਵਾਲ, ਅ, ਸਰਕਾਰੀ
ਦੂਜੇ ਬੰਦੇ ਨੂੰ ਕਿਉਂ ਛੱਡ ਗਏ ਹੋ? ਜਿਹੜੇ ਲੁਧਿਆਣਾ ਲੁੱਟ ਕੇ ਲੈ ਗਿਆ, ਉਹਨੂੰ ਕਿਉਂ ਛੱਡਦੇ ਹੋ ਤੁਸੀਂ? ਗੱਲ ਕਰੋ ਪੂਰੀ ਗੱਲ, ਤੁਹਾਡੀ ਰਿਪੋਰਟਿੰਗ ਨਾ, ਕਿਉਂਕਿ ਤੁਸੀਂ ਲੋਕਾਂ ਦਾ ਫੇਸ ਹੋ। ਤੁਸੀਂ ਲੋਕ ਜਿਹੜੇ ਆ ਨਾ, ਤੁਹਾਡੀ ਸਾਡੀਆਂ ਮੇਰੇ ਅਕੋਰਡਿੰਗਲੀ ਤੁਸੀਂ ਸਾਡੇ ਤੋਂ ਬਹੁਤ ਉੱਤੇ ਹੋ, ਕਿਉਂਕਿ ਤੁਸੀਂ ਸੱਚ ਦਿਖਾਣਾ ਹੈ।
ਹੂੰ
ਅਗਰ ਤੁਸੀਂ ਸੱਚ ਨਹੀਂ ਨਾ ਦਿਖਾਓਗੇ, ਆਪਾਂ ਲੁਕੋ ਲਾਂਗੇ ਸੱਚ, ਤਾਂ public ਨੂੰ ਪਤਾ ਨਹੀਂ ਲੱਗਣਾ। ਔਰ ਸਾਨੂੰ ਮਾਣ ਹੈ ਤੁਹਾਡੇ ਤੇ ਕਿ ਤੁਸੀਂ ਕਰਦੇ ਹੋ। ਜਿਹੜੀ ਤੁਸੀਂ ਗੱਲ ਸ਼ੁਰੂ ਕੀਤੀ ਸੀ, ਮੈਂ ਗੱਲ ਪੂਰੀ ਕਰਦਾ, ਕਿਉਂਕਿ ਆਪਾਂ ਇਕੱਲੇ ਭਾਰਤ ਭੂਸ਼ਣ ਆਸ਼ੂ ਪਿੱਛੇ ਕਰ ਪੈ ਜਾਂਦੇ ਆ। ਜਿਹੜੀ ਸਰਕਾਰ ਦੀਆਂ ਨਾਕਾਮੀਆਂ ਹੈਗੀਆਂ ਨੇ ਔਰ ਜਿਹੜੀ ਸਰਕਾਰ ਦਾ ਲੋਕੀ ਜਿਹੜੇ ਦੱਸਦੇ ਆ ਕਿ ਲੱਖਾਂ ਕਰੋੜ ਰੁਪਇਆ ਖਾ ਗਈ, ਔਰ ਜਿਹੜਾ ਉਹਨਾਂ ਦਾ ਕੈਂਡੀਡੇਟ ਹੈਗਾ ਕਰਾਊਨ ਘਿਓ ਦਾ ਜਿਹੜਾ ਮਾਲਕ ਦਾ ਮੁੰਡਾ, ਉਹ ਕਿੰਨੇ ਖਾ ਗਿਆ, ਹੈਂਪਟਨ ਹੋਣ ਚ ਕਿੰਨੇ ਚਲੇ ਗਿਆ, ਤੁਹਾਨੂੰ ਪਤਾ ਹੀ ਹੈ ਨਾ, ਸਾਰਾ ਸਕੈਮਸ ਬਾਰੇ ਪਤਾ ਹੈ। ਮੇਰੀ ਬੇਨਤੀ ਹੈ, ਲੋਕਾਂ ਦੀ ਆਵਾਜ਼ ਬਣੋ, ਉਹਨੂੰ ਹਾਈਲਾਈਟ ਜ਼ਰੂਰ ਕਰਿਓ।
ਇੱਕ ਆਖਰੀ ਸਵਾਲ, ਸਰਕਾਰੀ ਹੈਗੇ ਕੁੜੀਆਂ ਦਾ ਕਾਲਜ ਦੀ ਜਿਹੜੀ ਆ ਹੈਗੇ ਗਰਾਊਂਡ ਆ, ਉਹ ਆਮ ਆਦਮੀ ਪਾਰਟੀ ਪਾਰਕਿੰਗ ਨੂੰ ਲੈ ਕੇ ਐਕਵਾਇਰ ਕਰ ਰਹੀ ਹੈ ਜ਼ਮੀਨ, ਜਿਹਨੂੰ ਲੈ ਕੇ ਕੱਲ ਕੁੜੀਆਂ ਕੱਲ ਡੀਸੀ ਦਫ਼ਤਰ ਲੈ ਕੇ ਆਈਆਂ ਸੀਗੀਆਂ, ਉੱਥੇ ਆਪਣੇ ਅ, ਸਾਰੇ ਇਕੱਠੇ ਹੋਏ ਸੀਗੇ। ਉਹਨਾਂ ਦਾ ਕਿਤੇ ਨਾ ਕਿਤੇ ਮਨਾਂ ਦੇ ਵਿੱਚ ਰੋਸ ਆ ਕਿ ਜਿਹੜੇ ਆਪੋਜੀਸ਼ਨ, ਜਿਹੜੇ ਅਕਾਲੀ ਦਲ ਆ ਭਾਵੇਂ ਕਾਂਗਰਸ ਆ, ਉਹ ਉਹਨਾਂ ਉਹਨਾਂ ਦਾ ਜਿਹੜਾ ਮੁੱਦਾ ਆ ਉਹ ਨਹੀਂ ਉਠਾ ਰਹੀਆਂ, ਉਹਨਾਂ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ।
ਮੈਂ ਤਾਂ ਆਲਰੇਡੀ ਮੁੱਦਾ ਚੱਕ ਚੁੱਕਾ, ਮੈਂ ਤਾਂ ਉਹਨਾਂ ਦੇ ਹੱਕ 'ਚ ਬੋਲਿਆ ਹੋਇਆ। ਤੁਸੀਂ ਦੇਖੋ ਤਾਂ ਸਹੀ ਮੇਰਾ, ਮੈਂ ਤਾਂ ਅੱਜ ਸਵੇਰ ਦਾ ਉਹਨਾਂ ਦੇ ਹੱਕ 'ਚ ਬੋਲ ਚੁੱਕਾ ਔਰ ਕਹਿ ਚੁੱਕਾ ਕਿ ਇਹ ਨਜਾਇਜ਼ ਹੈਗਾ, ਗਲਤ ਹੈਗਾ, ਔਰ ਜਿਹੜੇ ਬੰਦੇ ਉਹਦੇ ਕਬਜ਼ਾ ਕਰਨਾ ਚਾਹੁੰਦੇ ਹੈਗੇ ਆ ਔਰ ਜਿਹੜੇ ਬੰਦੇ ਜਿਹੜਾ ਹੈਗਾ ਵਾ ਲੈਂਡ ਯੂਜ਼ ਚੇਂਜ ਕਰ ਰਹੇ, ਉਹਨਾਂ ਦਾ ਪਰਚਾ ਦਰਜ ਹੋਣਾ ਚਾਹੀਦਾ। ਔਰ ਸਾਡੀਆਂ ਧੀਆਂ ਭੈਣਾਂ, ਕਿਉਂਕਿ ਤੇ ਹੋਸਟਲ ਵੀ ਵਿੱਚ ਹੈਗਾ ਵਾ, ਉਹਨਾਂ ਦੀ ਇੱਜ਼ਤ ਸਟੇਕ ਤੇ ਹੈਗੀ ਹੈ, ਉਹਨਾਂ ਦੀ ਜਿਹੜੀ ਹੈਗਾ ਕਿਰਦਾਰ ਸਟੇਕ ਤੇ ਹੈਗਾ ਵਿਚਾਰੀਆਂ ਦਾ। ਉਹਨਾਂ ਦੀ ਇੱਜ਼ਤ ਕੌਣ ਬਚਾਊਗਾ? ਉਹਨਾਂ ਪਿੱਛੇ ਕੌਣ ਲੜਾਈ ਲੜੂਗਾ? ਮੈਂ ਦੱਸਦਾ, ਕੋਈ ਨਹੀਂ ਆਊਗਾ ਤਾਂ ਮੈਂ ਲੜਾਈ ਲੜ ਰਿਹਾ ਔਰ ਮੈਂ ਲੜਾਈ ਲੜਦਾ ਰਹੂੰਗਾ ਔਰ ਲੜਾਈ ਲੜ ਕੇ ਦਿਖਾਊਂਗਾ। ਮੈਂ ਉਹ ਧੀਆਂ ਭੈਣਾਂ ਦੇ ਸਾਰੀਆਂ ਦੇ ਨਾਲ ਆ, ਬੱਚੀਆਂ ਦੇ ਨਾਲ ਹੈਗਾ ਵਾਂ। ਔਰ ਮੈਂ ਕਾਲਜ ਦੇ ਪ੍ਰਿੰਸੀਪਲ ਔਰ ਜਿਹੜਾ ਸਾਰਾ ਸਟਾਫ ਨਾਲ ਆ, ਜਿਹਦੇ ਨਾਲ ਕਿ ਆਮ ਆਦਮੀ ਪਾਰਟੀ ਧੱਕਾ ਕਰੀ ਹੈ। ਮੈਂ ਧੱਕਾ ਨਹੀਂ ਹੋਣ ਦੇਣਾ।
ਯਾਨੀ ਕਿ ਕਹਿਣਾ ਮਤਲਬ ਲੋਕਾਂ ਵੱਲੋਂ ਤੁਹਾਨੂੰ ਪੂਰਾ ਹੁੰਗਾਰਾ ਮਿਲ ਰਿਹਾ?
ਪਿਆਰ ਮਿਲ ਰਿਹਾ।
ਪਿਆਰ ਮਿਲਦਾ ਪਿਆ।
ਹਾਂ, ਹੁੰਗਾਰਾ ਕੁਝ ਹੋਰ ਹੁੰਦਾ ਹੈ। ਹੁੰਗਾਰਾ ਤਾਂ ਪੋਲੀਟੀਸ਼ੀਅਨ ਨਾਲ ਮਿਲਦਾ ਹੁੰਦਾ, ਮੈਨੂੰ ਤਾਂ ਪਰਿਵਾਰ ਦੇ ਪਿਆਰ ਮਿਲ ਰਿਹਾ।
ਚਲੋ, ਅ, ਸੋ ਦੋਸਤੋ ਧੰਨਵਾਦ ਜੀ। ਇਹ ਸੀਗੇ ਪਰਉਪਕਾਰ ਸਿੰਘ ਘੁੰਮਣ ਜੀ, ਅ, ਜਿਹੜੇ ਅ, ਜੋ ਕਿ ਕਹਿ ਰਿਹਾ ਕਿ ਜਿਹੜੇ ਇਲਾਕਾ ਵੱਲੋਂ ਜਿਹੜੇ ਲੋਕ ਆ, ਉਹਨਾਂ ਵੱਲੋਂ ਇਹਨਾਂ ਨੂੰ ਪਿਆਰ ਮਿਲਦਾ, ਹੁੰਗਾਰਾ ਨਹੀਂ ਮਿਲਦਾ ਪਿਆ। ਬਿਲਕੁਲ ਜੀ, ਕਿਤੇ ਨਾ ਕਿਤੇ ਅ, ਲੋਕ ਵੀ ਇਹਨਾਂ ਦੇ ਨਾਲ ਇਹਨਾਂ ਨੂੰ ਪਿਆਰ ਬਹੁਤ ਦੇ ਰਹੇ ਆ। ਹੁਣ ਦੇਖਣਾ ਇਹ ਹੋਵੇਗਾ ਕਿ ਉੱਨੀ ਤਰੀਕ ਨੂੰ ਅ, ਜਿਹੜੀਆਂ ਪੈ ਰਹੀਆਂ ਨੇ ਵੋਟਾਂ, ਉਸ ਤੋਂ ਬਾਅਦ ਐਲਾਨ ਜਿਹੜਾ ਹੈਗਾ ਤੇਈ ਚੌਵੀ ਤਰੀਕ ਨੂੰ ਆ ਜੂਨ ਨੂੰ, ਉਦੋਂ ਕੀ ਨਤੀਜੇ ਨਿਕਲਦੇ ਨੇ, ਇਹ ਹੁਣ ਟਾਈਮ ਦੱਸੇਗਾ। ਦੋਸਤੋ, ਮੈਂ ਹਰਮੇਲ ਸਿੰਘ, Punjabi sanj channel ਤੋਂ।